ਰੇਡ ਕਰਨ ਆਈ ਈਡੀ ਦੇ ਹੱਥ ਲੱਗਾ ਖਜ਼ਾਨਾ, ਸਾਬਕਾ IAS ਅਧਿਕਾਰੀ ਦੇ ਘਰੋਂ ਮਿਲਿਆ ਕੁਬੇਰ ਦਾ ਖਜ਼ਾਨਾ। ਅਫਸਰ ਸਾਹਿਬ ਦੇ ਘਰ ਤੋਂ ਮਿਲੇ 12 ਕਰੋੜ ਦੇ ਹੀਰੇ, ਹੀਰਿਆਂ ਦੇ ਨਾਲ 5 ਕਰੋੜ ਦਾ ਸੋਨਾ ਤੇ ਨਕਦੀ ਵੀ ਬਰਾਮਦ। ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਨੋਇਡਾ ਦੇ ਸੈਕਟਰ 107 ਦੇ ਵਿੱਚ ਸਥਿਤ ਲੋਟਸ 300 ਪ੍ਰੋਜੈਕਟ ਦੇ ਵਿੱਚ ਹੋਏ ਘਪਲੇ ਨੂੰ ਲੈ ਕੇ ਈਡੀ ਪੂਰੇ ਐਕਸ਼ਨ ਮੋਡ ਦੇ ਵਿੱਚ ਹੈ। ਈਡੀ ਦੇ ਵੱਲੋਂ ਅੱਜ ਚੰਡੀਗੜ੍ਹ, ਯੂਪੀ ਅਤੇ ਦਿੱਲੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਜੇਕਰ ਗੱਲ ਚੰਡੀਗੜ੍ਹ ਦੀ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਸਾਬਕਾ IAS ਅਫਸਰ ਦੇ ਘਰ ਇਸ ਪੂਰੇ ਮਾਮਲੇ ਨੂੰ ਲੈ ਕੇ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਰੇਡ ਦੇ ਦੌਰਾਨ ਈਡੀ ਦੇ ਹੱਥ 12 ਕਰੋੜ ਰੁਪਏ ਦੇ ਹੀਰੇ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਕਰੋੜਾਂ ਰੁਪਇਆਂ ਦੀ ਨਕਦੀ ਤੇ 5 ਕਰੋੜ ਰੁਪਏ ਦੇ ਸੋਨੇ ਦੇ ਗਹਿਣੇ ਵੀ ਬਰਾਮਦ ਕੀਤੇ ਗਏ ਨੇ। ਤੇ ਉੱਥੇ ਜੇਕਰ ਗੱਲ ਨੋਇਡਾ ਦੀ ਕਰੀਏ ਤਾਂ ਨੋਇਡਾ ਦੇ ਵਿੱਚ ਵੀ ਇੱਕ ਵੱਡੇ ਬਿਲਡਰ ਦੇ ਘਰ ਛਾਪੇਮਾਰੀ ਚੱਲ ਰਹੀ ਹੈ ਤੇ ਉੱਥੋਂ ਵੀ 5 ਕਰੋੜ ਦੇ ਹੀਰੇ ਬਰਾਮਦ ਕੀਤੇ ਗਏ ਨੇ। ਪਿਛਲੇ ਲੰਬੇ ਸਮੇਂ ਤੋਂ ਭ੍ਰਿਸ਼ਟਾਚਾਰ ਦੇ ਖਿਲਾਫ ਈਡੀ ਐਕਸ਼ਨ ਮੋਡ ਦੇ ਵਿੱਚ ਹੈ। ਇਸੇ ਕੜੀ ਤਹਿਤ ਲੋਟਸ 300 ਪ੍ਰੋਜੈਕਟ ਮਾਮਲੇ 'ਚ ਈਡੀ ਨੇ ਚੰਡੀਗੜ੍ਹ, ਦਿੱਲੀ ਤੇ ਯੂਪੀ 'ਚ ਕਈ ਥਾਵਾਂ ਤੇ ਛਾਪੇਮਾਰੀ ਕੀਤੀ। ਸੇਵਾਮੁਕਤ IAS ਅਧਿਕਾਰੀ ਤੇ ਨੋਇਡਾ ਅਥਾਰਟੀ ਦੇ ਸਾਬਕਾ ਸੀਈਓ ਮਹਿੰਦਰ ਸਿੰਘ ਦੇ ਚੰਡੀਗੜ੍ਹ ਸਥਿਤ ਘਰ ਤੇ ਵੀ ਛਾਪੇਮਾਰੀ ਕੀਤੀ ਗਈ। ਇੱਥੇ ਈਡੀ ਨੂੰ ਕਰੀਬ 1 ਕਰੋੜ ਰੁਪਏ ਦੀ ਨਕਦੀ ਤੇ 12 ਕਰੋੜ ਰੁਪਏ ਦੇ ਹੀਰੇ ਮਿਲੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਚੱਲ ਰਹੀ ਹੈ। ਚੰਡੀਗੜ੍ਹ ਤੋਂ ਇਲਾਵਾ ਈਡੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮੇਰਠ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ ਹੈ। ਮੇਰਠ ਦੇ ਇੱਕ ਵੱਡੇ ਬਿਲਡਰ ਆਦਿੱਤਿਆ ਗਰੁੱਪ ਦੇ ਕੋਲੋਂ ਵੀ 5 ਕਰੋੜ ਰੁਪਏ ਤੋਂ ਵੱਧ ਦੇ ਹੀਰੇ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਈਡੀ ਨੇ ਛਾਪੇਮਾਰੀ ਹੈਜ਼ਿਡਾ ਪ੍ਰੋਜੈਕਟ ਪ੍ਰਾਈਵੇਟ ਲਿਮਟਿਡ ਦੇ ਦਫ਼ਤਰ ਤੇ ਕੀਤੀ ਸੀ। ਈਡੀ ਨੇ ਮੇਰਠ ਵਿੱਚ ਸ਼ਾਰਦਾ ਐਕਸਪੋਰਟ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦਾ ਸੰਬੰਧ ਇੱਕ ਕਾਰਪੋਰੇਟ ਵਪਾਰੀ ਨਾਲ ਹੈ। ਜੇਕਰ ਮਾਮਲੇ ਦੀ ਗੱਲ ਕਰੀਏ ਤਾਂ ਸਾਲ 2018 ਚ ਦਿੱਲੀ ਪੁਲਿਸ ਦੇ ਆਰਥਿਕ ਅਪਰਾਧ ਵਿੰਗ ਨੇ ਨੋਇਡਾ ਦੇ ਸੈਕਟਰ 107 ਦੇ ਵਿੱਚ ਲੋਟਸ 300 ਪ੍ਰੋਜੈਕਟ ਦੇ ਮਾਮਲੇ 'ਚ ਰੀਅਲ ਐਸਟੇਟ ਕੰਪਨੀ 3C ਦੇ ਤਿੰਨ ਡਾਇਰੈਕਟਰਸ ਨਿਰਮਲ ਸਿੰਘ, ਸੁਰਪ੍ਰੀਤ ਸਿੰਘ ਅਤੇ ਵਿਦੁਰ ਭਾਰਦਵਾਜ ਨੂੰ ਗ੍ਰਿਫਤਾਰ ਕੀਤਾ ਸੀ। EOW ਦੇ ਅਧਿਕਾਰੀਆਂ ਮੁਤਾਬਕ ਘਰ ਖਰੀਦਦਾਰਾਂ ਦੀ ਸ਼ਿਕਾਇਤ ਤੇ 24 ਮਾਰਚ 2018 ਨੂੰ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਸੀ। ਪੁਲਿਸ ਅਨੁਸਾਰ ਇਸ ਪ੍ਰੋਜੈਕਟ ਲਈ ਖਰੀਦਦਾਰਾਂ ਤੋਂ 636 ਕਰੋੜ ਰੁਪਏ ਦੀ ਰਕਮ ਲਈ ਗਈ ਸੀ, ਜਿਸ ਵਿੱਚੋਂ ਕਰੀਬ 191 ਕਰੋੜ ਰੁਪਏ 3C company ਦੀ ਸਹਾਇਕ ਕੰਪਨੀ ਨੂੰ ਟ੍ਰਾਂਸਫਰ ਕਰ ਦਿੱਤੇ ਗਏ, ਜਿਸ ਦਾ ਨਿਰਮਾਣ ਨਾਲ ਕੋਈ ਲੈਣ ਦੇਣ ਨਹੀਂ ਹੈ। Bureau report, Hamdard TV.